ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਵੀ ਥੋੜੀ ਥੋੜਾ ਚਾਨਣਾ ਪਾਓ।
ਨਹੀਂ, ਮੈਂ ਤਾਂ ਮੈਂ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜੇ ਕਿਤੇ ਮੈਨੂੰ ਉਹਨਾਂ ਦੇ ਦਰਸ਼ਨ ਹੋ ਜਾਵੇ ਤਾਂ ਮੈਂ ਤਾਂ ਆਪਣੀਆਂ ਅੱਖਾਂ 'ਚ ਜਿੰਨਾ ਨੀਰ ਹੈ ਸਾਰਾ ਉਹਨਾਂ ਦੇ ਮੈਂ ਚਰਨਾਂ ਤੇ ਨਿਛਾਵਰ ਕਰਦਾ।
ਵਾਹ ਵਾਹ
ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਦੇ ਦੁਨੀਆ ਦੇ ਇਤਿਹਾਸ ਵਿੱਚ ਕੋਈ ਆ ਹੀ ਨਹੀਂ ਸਕਦਾ।
ਐਸੀ ਦੁਨੀਆ ਵਾਹ ਵਾਹ।
ਤੁਸੀਂ ਦੇਖੋ, ਮੇਰੇ ਰੌਂਗਟੇ ਖੜੇ ਹੋ ਜਾਂਦੇ ਜਦੋਂ ਇਦਾਂ ਦੀ ਗੱਲ ਕਰਦਾ। ਮੈਦਾਨੇ ਜੰਗ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਸਾਹਿਬਜ਼ਾਦਿਆਂ ਨੂੰ ਤਿਆਰ ਕਰ ਰਹੇ, ਸਿੱਖਾਂ ਨੂੰ ਤਿਆਰ ਕਰ ਰਹੇ ਆ ਵੀ ਲੜਨ ਜਾਣਾ ਪੁੱਤਰ ਜੀ, ਬੇਟਾ ਜੀ, ਤੁਸੀਂ ਆਗੂ ਬਣ ਕੇ ਜਾਇਓ। ਬੇਟੇ ਨੂੰ ਅੱਗੇ ਕਰਦੇ ਆ, ਸਿੱਖਾਂ ਨੂੰ ਪਿੱਛੇ ਬਣਾਉਂਦੇ, ਉਹਨਾਂ ਦੀ ਫੌਜ ਬਣਾਉਂਦੇ, ਆਗੂ ਬਣਾਉਂਦੇ ਆਪਣੇ ਪੁੱਤਰ ਨੂੰ। ਠੀਕ ਹੈ ਨਾ ਜੀ? ਜਦੋਂ ਆਪ ਤੀਰ ਚਲਾਉਂਦੇ ਆ, ਤੁਸੀਂ ਉਸ ਤੀਰ ਨੂੰ ਦੇਖੋ, ਸਵਾ ਤੋਲਾ ਸੋਨਾ ਬੰਨਿਆ ਹੋਇਆ। ਕਿਹੜਾ ਐਸਾ ਸੂਰਮਾ ਜਿਹੜਾ ਮੈਦਾਨੇ ਜੰਗ ਵਿੱਚ ਇਹ ਇਹ ਸੋਚੇ ਕਿ ਯਾਰ ਜਿਹਦੇ ਲੱਗੇਗਾ ਉਹਦੇ ਘਰ ਦੇ ਹਾਲਾਤ ਕਿਹੋ ਜਿਹੇ ਹੋਣਗੇ, ਉਹਦੀ ਅੰਤਮ ਕਿਰਿਆ ਵੀ ਹੋ ਸਕੇਗੀ ਕਿ ਨਹੀਂ, ਉਹਦੇ ਬੱਚੇ ਕੀ ਕਰਨਗੇ। ਤੇ ਤੀਰ ਦੇ ਨਾਲ ਸੋਨਾ ਬੰਨ੍ਹਦੇ ਵੀ ਉਹਦੀ ਚਲੋ ਅੰਤਮ ਕਿਰਿਆ ਹੀ ਹੋ ਜਾਵੇ।
ਵਾਹ।
ਇਦਾਂ ਦਾ ਸੂਰਮਾ ਕੋਈ ਦੁਨੀਆ 'ਚ ਹੈਗਾ?
ਦੁਨੀਆ ਦੇ ਵਿੱਚ ਕੋਈ ਐਸਾ ਸੂਰਮਾ।
ਪੁੱਤਰ ਨੂੰ ਤੋਰ ਰਹੇ, ਉਧਰ ਧਿਆਨ ਨਹੀਂ ਹੈ ਵੀ ਇਹਨੂੰ ਪੁੱਤਰ ਨੇ ਵਾਪਸ ਨਹੀਂ ਆਉਣਾ। ਆਪ ਤੀਰ ਚਲਾਉਂਦੇ ਤਾਂ ਸੋਨਾ ਬੰਨ੍ਹ ਦਿੱਤਾ ਯਾਰ। ਉਹਨਾਂ ਦਾ ਖਿਆਲ ਹੈ ਵੀ ਜਿਹੜਾ ਸਾਹਮਣੇ ਲੜਨ ਵਾਸਤੇ ਮੇਰੇ ਆਇਆ, ਇਹਦੇ ਘਰ ਦੀ ਹਾਲਤ ਕਿਹੋ ਜਿਹੀ ਹੋਊਗੀ।
ਵਾਹ ਵਾਹ।
ਸੋ ਗੁਰੂ ਸਾਹਿਬ ਸਾਨੂੰ ਤੇ ਸਾਨੂੰ ਤੇ ਚਾਹੀਦਾ ਇਹ ਕਹਾਣੀਆਂ ਦੀ ਰੋਜ਼ ਗੱਲ ਕਰੀਏ।
ਇਦਾਂ ਇਦਾਂ ਦੇ ਹੀ ਸਾਨੂੰ ਤੇ ਲੋੜ ਹੀ ਨਹੀਂ ਕਿਸੇ ਦੀ।
ਨਹੀਂ ਤਾਂ ਐਵੇਂ ਲੜ ਭਿੜ ਕੇ ਤੇ ਸਟੇਜਾਂ ਤੋਂ ਤੁਸੀਂ ਆ ਜਾਂਦੇ।
ਇਹਨਾਂ ਦੀਆਂ ਕਹਾਣੀਆਂ ਸੁਣਾਉਣ ਨਾ, ਇਹ ਸਾਖੀਆਂ ਸੁਣਾਉਣ ਨਾ ਲੋਕਾਂ ਨੂੰ।
ਹੂੰ ਮੈਂ ਕਈ ਵਾਰੀ ਮੈਂ ਸਟੇਜ ਤੇ ਮੈਂ ਕਹਿੰਦਾ ਹੁੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਹਰ ਵੇਲੇ ਗਲ ਨਾਲ ਲਾ ਕੇ ਰੱਖਦੇ ਹਾਂ, ਅਸੀਂ ਗਲੀ ਚੋਂ ਬਾਹਰ ਨਹੀਂ ਨਿਕਲਣ ਦਿੰਦੇ। ਸੱਤ ਸਾਲ ਤੇ ਨੌਂ ਸਾਲ ਦਾ ਬੱਚਾ ਤੇ ਬਜ਼ੁਰਗ ਮਾਤਾ ਦਾਦੀ ਉਹ ਸਾਂਭ ਸੰਭਾਲ ਕਰ ਰਹੀ ਹੈ, ਤੇ ਜਿੰਨਾ ਬਜ਼ੁਰਗਾਂ ਦਾ ਆਪਣੇ ਪੋਤਰੇ ਪੋਤਰੀਆਂ ਦੋਹਤਰੇ ਦੋਹਤਰੀਆਂ ਨਾਲ ਦਾ ਪਿਆਰ ਹੁੰਦਾ ਨਾ, ਆਪਣੇ ਪੁੱਤਰਾਂ ਨਾਲ ਨਹੀਂ ਹੁੰਦਾ।
ਪੁੱਤਰਾਂ ਨਾਲ ਨਹੀਂ ਹੁੰਦਾ, ਬਿਲਕੁਲ ਸਹੀ।
ਉਹ ਦਾਦੀ ਕਿਹੋ ਜਿਹੀ ਤਿਆਰ ਕਰ ਕਰਕੇ ਤੋਰ ਰਹੀ ਹੈ, ਕਿਉਂਕਿ ਉਹਨੂੰ ਇਹ ਪਤਾ
ਮੈਂਟਲੀ ਪ੍ਰਿਪੇਅਰ ਕਰਕੇ ਤੋਰ ਰਹੀ ਹੈ,
ਪ੍ਰਪੇਅਰ ਕਰਕੇ ਤੋਰ ਰਹੀ ਹੈ। ਤੇ ਜੇ ਕਿਤੇ ਮਾਤਾ ਜੀ ਇਹ ਸੋਚ ਲੈਂਦੇ ਵੀ ਬੱਚੇ ਅਜੇ, ਜਿੱਦਾਂ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਹੁੰਦੀ, ਕੋਈ ਨਹੀਂ ਵੱਡਾ ਹੋਊਗਾ ਤਾਂ ਸਿੱਖੀ ਸਾਂਭ ਲਊ, ਵੱਡਾ ਹੋਏਗਾ ਤੇ ਇਹ ਕਰ ਲਊਗਾ। ਤੇ ਜੇ ਮਾਤਾ ਜੀ ਵੀ ਕਹਿੰਦੇ ਵੀ ਚੱਲ ਵੱਡੇ ਹੋਣਗੇ ਤੇ ਕਰ ਲੈਣਗੇ, ਕੋਈ ਗੱਲ ਨਹੀਂ, ਹੁਣ ਜੋ ਹਕੂਮਤ ਕਹਿੰਦੀ ਜਦ ਇਹਨੂੰ ਜਾਨ ਬਚਾ ਲਈਏ।
ਤੇ ਸਾਰੀ ਤਸਵੀਰ ਹੀ ਉਲਟੀ ਹੋਣੀ ਸੀ।
ਅਸੀਂ ਸਿੱਖ ਥੋੜਾ ਹੋਣਾ ਸੀ।
ਮੈਂ ਮੈਂ ਉਹ ਗੱਲ
ਸਾਡੇ ਕੋਲ ਹੱਕ ਹੀ ਨਹੀਂ ਸੀ ਰਹਿਣਾ ਸੀ।
ਮੇਰੀ ਇੱਕ ਫੈਨ ਕੁੜੀ ਦਾ ਮੈਨੂੰ ਫੋਨ ਆਇਆ ਸੀ, ਮੈਂ ਇੱਕ ਦੋ ਵਾਰੀ ਜ਼ਿਕਰ ਕੀਤਾ ਉਹਦਾ ਕਿ ਉਹਨੇ ਮੈਨੂੰ ਕਹਿੰਦੀ ਮੈਂ ਫਿਲਮ ਬਣਾਉਣੀ ਹੈ, ਤੇ ਮੈਂ ਏਦਾਂ ਫੋਨ ਸਪੀਕਰ ਤੇ ਲਾਇਆ, ਉਹਦੀ ਗੱਲ ਸੁਣੀ ਜਾਂਦਾ ਸੀ। ਕਹਿੰਦੀ ਮੈਂ ਫਿਲਮ ਬਣਾਉਣੀ ਹੈ ਮਾਤਾ ਗੁਜਰੀ ਜੀ ਤੇ।
ਤੇ ਮੈਂ ਕਿਹਾ ਮੈਂ ਕਿਹਾ ਮਾਤਾ ਗੁਜਰੀ ਦਾ ਪਾਰਟ ਬੜਾ ਛੋਟਾ ਹੈ, ਤੇ ਕਿੱਦਾਂ ਫਿਲਮ ਬਣਾਈ? ਆਪਾਂ ਫਿਲਮ ਦੇ ਤਰੀਕੇ ਨਾਲ ਦੇਖਦੇ ਹਾਂ ਨਾ ਵੀ ਕਰੈਕਟਰ ਕਿੰਨਾ ਵੱਡਾ ਛੋਟਾ, ਕਿੰਨੀ ਲੈਂਥ ਹੋ ਸਕਦੀ ਹੈ।
ਹੂੰ ਹੂੰ ਹੂੰ
ਤੇ ਕਹਿੰਦੀ ਨਹੀਂ, ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਵੀ ਜੇ ਮਾਤਾ ਗੁਜਰੀ ਜੀ ਉਸ ਟਾਈਮ ਤੇ ਡੋਲ ਜਾਂਦੇ ਤੇ ਤੁਹਾਡਾ ਇਹ ਕੁਝ ਹੋਣਾ ਹੀ ਨਹੀਂ ਸੀ।
ਨਹੀਂ ਹੋਣਾ ਹੀ ਨਹੀਂ ਸੀਗਾ ਕੁਛ ਨਹੀਂ।
ਵਾਹ।
ਕਹਿੰਦੀ ਤੁਹਾਡਾ ਥ੍ਰੈਡ ਜਿਹੜਾ, ਤੁਹਾਡੀ ਜਿਹੜਾ ਧੁਰਾ ਹੈ ਨਾ, ਉਹ ਮਾਤਾ ਗੁਜਰੀ ਜੀ
ਤੋ ਸਿੱਖ ਸ਼ਬਦ ਜਿਹੜਾ ਹੈ ਨਾ, ਜਿਹੜਾ ਸਿੱਖ ਸ਼ਬਦ ਉਹ ਖਤਮ ਹੋ ਜਾਣਾ ਸੀਗਾ।
ਖਤਮ ਹੋ ਜਾਣਾ ਸੀ। ਗੁਰੂ ਸਾਹਿਬ ਨੂੰ ਕਿੰਨੀ ਉਹ ਹੋ ਜਾਣੀ ਸੀ ਨਾ ਉਹਨਾਂ ਨੇ, ਤੇ ਇਹਦੀ ਇਹਦੀ ਤਸਵੀਰ ਹੀ ਉਲਟੀ ਹੋ ਜਾਣੀ ਸੀ ਸਾਰੀ।
ਹਾਂ, ਤੇ ਹੁਣ ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਨੂਰੇ ਨੂੰ ਕਹਿੰਦੇ ਆ, ਪੁੱਛਦੇ ਉਹਨੂੰ ਜਦੋਂ ਆਉਂਦਾ ਸੀ, ਕਹਿੰਦਾ ਵੀ ਇਹ ਦੱਸ ਵੀ ਗੁਰੂ ਜਿਹੜੇ ਮੇਰੇ ਪੁੱਤਰ ਸੀਗੇ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਾ ਨੁਕਰਤ ਨਹੀਂ ਕੀਤੀ, ਕੋਈ ਰੋਸ ਤਾਂ ਨਹੀਂ ਕੀਤਾ, ਕੋਈ ਉਹਨਾਂ ਦੀ ਅੱਖ ਵਿੱਚ ਕੋਈ ਆਂਸੂ ਤੇ ਨਹੀਂ ਨਿਕਲਿਆ, ਇਹ ਦੱਸ ਮੈਨੂੰ।
ਓਏ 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 ਹੂੰ ਵਾਹ ਵਾਹ ਵਾਹ।
ਇਹ ਗੱਲਾਂ ਕੌਣ ਕਰੂਗਾ? ਸਾਨੂੰ ਆਪਣੇ ਬੱਚਿਆਂ ਨੂੰ ਵੀ ਕਹਾਣੀਆਂ ਸੁਣਾਉਣੀਆਂ ਚਾਹੀਦੀਆਂ, ਸਾਨੂੰ ਇਸ ਦਰਦ ਨੂੰ ਲੈ ਕੇ ਜੀਣਾ ਚਾਹੀਦਾ।
ਇਹੀ ਸੁਣਾਉਣੀ ਚਾਹੀਦੀ।
ਅਸੀਂ ਕਰਜ਼ਾਈ ਹਾਂ ਉਸ ਧਰਤੀ ਦੇ, ਗੁਰੂ ਸਾਹਿਬ ਦੇ, ਸਾਹਿਬਜ਼ਾਦਿਆਂ ਦੇ, ਮਾਤਾ ਦੇ। ਜੇ ਉਹਨਾਂ ਦੇ ਜੀਵਨ ਵਿੱਚ ਸਾਨੂੰ ਇਹ ਹੱਕ ਮਿਲਿਆ ਵੀ ਅਸੀਂ ਸਿੱਖ ਹੋਣੇ, ਜੀਉਣ ਦਾ ਹੱਕ ਮਿਲਿਆ। ਜਿਹੜੇ ਹਾਲਾਤਾਂ ਵਿੱਚ ਗੁਰੂ ਸਾਹਿਬ ਦੇ ਹਾਲਾਤਾਂ ਵਿੱਚੋਂ ਨਿਕਲੇ ਅਨੰਦਪੁਰ ਸਾਹਿਬ, ਸਾਰੀ ਜ਼ਿੰਦਗੀ ਦੁਬਾਰਾ ਤਾਂ ਇਕੱਠੇ ਨਹੀਂ ਹੋਇਆ ਪਰਿਵਾਰ, ਪਰ ਸਾਨੂੰ ਵਸਾ ਗਏ। ਅਸੀਂ ਜੇ ਵਸਦੇ ਹਾਂ ਸੋਹਣੇ ਘਰਾਂ ਦੇ ਵਿੱਚ,
ਹੂੰ
ਤੇ ਗੁਰੂ ਸਾਹਿਬ ਦੇ ਉਜਾੜੇ ਚੋਂ ਨਿਕਲਿਆ ਹੋਇਆ ਸਾਡਾ ਵਸੇਵਾ।
ਵਾਹ, ਜੋ ਜਾੜੇ ਉਹ ਉਹ ਤਾਂ ਹੀ ਕੁਰਬਾਨੀ ਹੈ ਨਾ।
ਤੋ।